ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਸੀਂ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਜੀ, ਆਪਾਂ ਚੱਲਦੇ ਹਾਂ ਮਨਦੀਪ ਦੇ ਕੋਲ ਤੇ ਦੇਖਦੇ ਹਾਂ ਮਨਦੀਪ ਕੀ ਕਰਦੇ ਆ। ਪਹਿਲਾਂ ਤਾਂ ਆਪਾਂ ਕੈਮਰੇ 'ਚ ਨੂੰ ਦੇਖਦੇ ਹਾਂ ਕਿ ਮਨਦੀਪ ਕੀ ਕਰ ਰਹੇ। ਮਨਦੀਪ ਕਰ ਰਹੇ ਨੇ, ਮੱਝਾਂ ਨੂੰ ਪਾ ਰਹੇ ਨੇ ਕੱਖ। ਤੇ ਚਲੋ ਜੀ, ਹੁਣ ਫਿਰ ਆਪਾਂ ਚੱਲਦੇ ਹਾਂ ਮਨਦੀਪ ਦੇ ਕੋਲ। ਗੁਰਦੁਆਰਾ ਸਾਹਿਬ ਵਿੱਚ ਹੋ ਰਿਹਾ ਹੈ ਪਾਠ, ਸੌਰੀ, ਗੁਰਦੁਆਰਾ ਸਾਹਿਬ ਵਿੱਚ ਨਹੀਂ, ਬਾਬਿਆਂ ਦੇ ਹੋ ਰਿਹਾ, ਸਿੰਘ ਸ਼ਹੀਦਾਂ ਦੇ ਪਾਠ। ਬਾਹਰ ਆ ਗਏ ਜੀ ਗੁਰਪ੍ਰੀਤ ਡਾਕਟਰ ਆਪਣਾ ਮੱਝਾਂ ਨੂੰ ਦਿਖਾਉਣਾ ਤਾਂ ਜੀ, ਦੋ ਕੁ ਮੱਝਾਂ ਢਿੱਲੀਆਂ ਏ। ਆਹ ਦੇਖੋ, ਆਹ ਗੁਰਪ੍ਰੀਤ ਨੇ ਕਿਆ ਉਹ ਕਰਿਆ ਹੋਇਆ। ਆਹ ਗੁਰਪ੍ਰੀਤ ਦੇ ਦਸਤਾਨੇ। ਆਹ ਦੇਖੋ, ਨਵੀਂ ਚੀਜ਼ ਦੇਖਣ ਨੂੰ ਮਿਲੀ ਅੱਜ ਆਪਾਂ ਨੂੰ। ਆਹ ਦੇਖੋ, ਇਹ ਨਵੀਂ ਚੀਜ਼ ਹੈ। ਇਹ ਠੰਡ ਤੋਂ ਇਹਦੇ ਵਿੱਚ ਐਵੇਂ ਹੱਥ ਪੈਂਦੇ ਆ। ਆਹ ਇਹ ਹੈਂਡਲ, ਨਵੀਂ ਚੀਜ਼ ਮਿਲੀ ਹੈ ਦੇਖਣ ਨੂੰ ਅੱਜ ਗੁਰਪ੍ਰੀਤ ਦੇ ਮੋਟਰਸਾਈਕਲ ਤੇ। ਮਿਲਦੇ ਆ ਜੀ ਆਪਾਂ ਅੱਗੇ। ਗੁਰਪ੍ਰੀਤ, ਗੁਰਪ੍ਰੀਤ, ਸਤਿ ਸ੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਮੈਂ ਤੇਰੇ ਮੋਟਰਸਾਈਕਲ ਤੇ ਜਿਹੜੇ ਉਹ ਲੱਗੇ ਹੋਏ ਆ ਦਸਤਾਨੇ, ਉਹ ਦਿਖਾਈ ਅੱਜ ਸਾਰਿਆਂ ਨੂੰ ਵੀ ਆਪਾਂ ਨੇ ਇੱਕ ਨਵੀਂ ਚੀਜ਼ ਮਿਲੀ ਹੈ।
ਸਪੈਸ਼ਲ ਮੰਗਾਈ ਆਪਾਂ ਨੇ।
ਕਿੱਥੇ ਤੋਂ? ਕਿੱਥੇ ਤੋਂ?
ਭੇਟਾ ਹੈ ਕਿਸੇ ਵੱਲੋਂ, ਪਰ ਅਗਲੇ ਨੇ ਠੰਡੇ ਦੇ ਬੰਦਾ ਹੱਥ
ਉਹ ਚੀਜ਼ ਹੈ ਬਹੁਤ ਵਧੀਆ ਏ। ਅੱਛਾ। ਹਾਂ, ਦੇਖੀ ਨਹੀਂ ਹੈ? ਮੋਟਰਸਾਈਕਲ ਤੇ ਦਸਤਾਨੇ ਆ ਉਹ ਬਹੁਤ ਸੋਹਣੇ, ਵਿੱਚ ਹੱਥ ਪੈਂਦਾ ਉਹਦੇ। ਦੇਖੀ ਨੀ?
ਦਿੱਤਾ ਕੰਪਨੀ ਵਾਲੇ ਨੇ।
ਗੁੱਡ ਯਾਰ, ਸ਼ਾਬਾਸ਼। ਧੰਨਵਾਦ ਤੁਹਾਡਾ, ਇੰਨਾ ਸੋਚ ਰਹੇ।
ਧੰਨਵਾਦ।
ਆਪਣੇ ਤਾਂ ਨਾ ਪਿੰਡ ਵਿੱਚ ਰੋਜ਼ ਰੌਣਕ ਲੱਗੀ ਵੀ ਹੁੰਦੀ ਹੈ ਨਾ। ਪੁੱਛੋ ਕਾਹਤੇ? ਪਾਠ ਅੱਜ ਫੇਰ ਆ ਚੱਲਦਾ ਹੈ। ਬਹੁਤ ਰੌਣਕ ਲੱਗੀ ਰਹਿੰਦੀ ਰੋਜ਼, ਕਦੇ ਕਿਤੇ ਪਾਠ, ਕਦੇ।
ਚੱਲ ਆਈਏ ਫਿਰ ਬਾਈ ਜੀ।
ਨਾ, ਬਸ ਕੱਲਾ ਟੀਕਾ ਲਾ ਕੇ ਸਰ ਜੂ, ਉਹ ਤਾਂ ਨਹੀਂ ਹੈਗਾ ਵੀ ਦਵਾਈ ਦੂਈ ਮੰਗਣੀ ਹੈ ਕੁਛ। ਬੰਨਾ ਫਿਰ ਇਹਨਾਂ ਨੂੰ।
ਗੁਰਪ੍ਰੀਤ, ਇਹਨਾਂ ਦਾ ਦੇਖ ਬਹੁਤ ਜ਼ਿਆਦਾ ਬੁਰਾ ਹਾਲ ਹੈ, ਦੁੱਧ ਸੁੱਕ ਗਈਆਂ।
ਟੀਕੇ ਲੱਗਣੇ ਆ ਹੁਣ ਚਾਰਾਂ ਦੇ, ਉੱਧਰ ਬੰਨ ਹੋਣੀ ਆ।
ਬਸ ਠੀਕ, ਚਾਰਾਂ ਦੇ ਹੀ?
ਚਾਰਾਂ ਦੇ ਹੈ, ਦੂਆਂ ਤਾਂ ਚਾਰਾਂ।
ਸਾਰੀਆਂ ਦੇ ਹੀ ਹੈ?
ਹਾਂ, ਚਾਰਾਂ ਦੇ ਹੀ ਆ।
ਅੱਛਾ। ਮੈਂ ਧਿਆਨ ਨਹੀਂ, ਨਹੀਂ, ਉਹਨਾਂ ਦਾ ਤਾਂ ਕੋਈ ਉਹ ਨਹੀਂ। ਤਾਂ ਹੀ ਮੈਂ ਵੀ ਕਹਿੰਦੀ ਵੀ ਦੁੱਧ ਜਮਾ ਹੀ ਆ ਗਿਆ 2-2 ਕਿੱਲੋ ਫਿਰ। ਮੁੰਡਾ ਹੱਸਦਾ ਏ।
ਉਹ ਕਹਿੰਦਾ ਵੀ ਛੇਤੀ ਗੌਰ ਕਰ ਲਈ ਹੈ, ਹਨਾ? ਗੱਲ ਐਵੇਂ ਹੈ ਨਾ।
ਉਹ ਤਾਂ ਕਹਿੰਦਾ ਮਨਵਾ ਦਿਓ ਇਹਨਾਂ ਨੂੰ ਲਖਵਿੰਦਰ
ਕੀ ਕਹਿੰਦੇ ਤੇ ਹੋਰ?
ਵੀ ਅੱਜ ਡਾਕਟਰ ਨੂੰ ਬੁਲਾਉਣਾ ਗੁਰਪ੍ਰੀਤ ਨੂੰ, ਠੀਕ ਹੈ।
ਹੂੰ ਹੂੰ ਹੂੰ
ਮੈਂ ਦੇ ਨਾ ਆ ਲੱਗ ਰਿਹਾ ਵੀ ਵਾਲਾਂ ਦੇ ਵਿੱਚ ਆ ਦੇਖ, ਇਹ ਦਿਖਾਉਣਾ ਯਾਰ ਉਹਨੂੰ ਵੀ ਕਿਆ ਲੀਖਾਂ ਜੀਆਂ ਕਿਆ, ਇਹ ਕੋਈ ਦਵਾਈ ਮਿਲ ਜਵੇ।
ਹੂੰ ਇਹ ਦਵਾਈ ਮਿਲ ਜਣੀ ਇਹਦਾ ਉਹਦੇ ਨਾਲ।
ਹਾਂ ਠੀਕ ਹੈ।
ਦੇਖੇ ਕੱਖ ਨਹੀਂ ਖਾ ਰਹੀ, ਇਹਨੂੰ ਕੀ ਹੋਇਆ?
ਕੱਖ ਜਿਹੜੀ ਹਰਿਆਈ ਹੁਣ ਜਿੱਦਾਂ ਹਰਿਆਈ ਨਹੀਂ ਪਸੰਦ ਕਰ ਰਹੇ ਤਾਂ ਮੈਂ ਤੂੜੀ ਅਲੱਗ ਪਾਈ ਵੀ ਆ ਵੀ ਹਰਾ ਖਾਣਾ ਠੀਕ ਹੈ, ਨਹੀਂ ਫਿਰ ਤੂੜੀ ਖਾਣੀ ਅਲੱਗ ਤੂੜੀ ਖਾ ਲੈਣਾ ਆਪਣੀਆਂ, ਠੀਕ ਹੈ।
ਹੂੰ ਹੂੰ ਹੂੰ
ਉਹ ਦੋ ਪਰਲੀਆਂ ਜਿਹੜੀਆਂ ਉੱਧਰ ਖੜੀਆਂ ਤਿੰਨ, ਉਹ ਹਰਿਆਈ ਨੂੰ ਟੁੱਟ ਟੁੱਟ ਕੇ ਪੈ ਰਹੀਆਂ, ਇਹ ਖਾਂਦੀਆਂ ਨਹੀਂ ਹਰਿਆਈ ਚੰਗੀ ਤਰ੍ਹਾਂ।
ਹੂੰ
ਅਲੱਗ ਅਲੱਗ ਪਾਤੀ ਵੀ ਜਿਹੜੀ ਤੂੜੀ ਪਸੰਦ ਕਰਦੀ ਹੈ ਤੂੜੀ ਖਾ ਲਵੇ, ਨਹੀਂ ਖਾਣੀ ਹਰਿਆਈ ਖਾਣੀ ਹੈ ਹਰਿਆਈ ਖਾ ਲਵੇ।
ਹੂੰ ਚਲੋ ਕੋਈ ਨੀ। ਚਲੋ ਜੀ ਚੱਲੀਏ ਫਿਰ ਹੁਣ ਆਪਾਂ ਅੰਦਰ ਨੂੰ ਨਿਬੇੜੀਏ ਆਪਣੇ ਅੰਦਰ ਜਾ ਕੇ ਕੰਮਕਾਰ। ਤੇ ਹਵਾ ਚੱਲ ਰਹੀ ਹੈ ਬਹੁਤ। ਉੱਧਰ ਵੀ ਆਪਣੀ ਸਬਜ਼ੀਆਂ ਵੱਲ ਜੀ ਬਹੁਤ ਕੰਮ ਪਏ ਨੇ ਕਰਨ ਨੂੰ। ਅੱਜ ਦੇਖਦੇ ਹਾਂ ਉੱਧਰ ਵੀ ਕਿਹੜਾ ਕਿਹੜਾ ਆਪਾਂ ਕੰਮ ਕਰਦੇ ਹਾਂ। ਤੇ ਹਵਾ ਬਹੁਤ ਚੱਲ ਰਹੀ ਹੈ ਅੱਜ ਠੰਡੀ। ਤੇ ਆ ਜਾਣ ਤੋਂ ਫਿਰ ਅੰਜਲੀ ਨੂੰ ਦੇਖਦੇ ਹਾਂ, ਫਿਰ ਆਪਾਂ ਕਿਹੜਾ ਕਿਹੜਾ ਕੰਮ ਕਰਦੇ ਹਾਂ। ਚਲੋ ਜੀ, ਹਵਾ ਕਿੰਨੀ ਚੱਲ ਰਹੀ ਹੈ ਅੱਜ, ਬਹੁਤ ਜ਼ਿਆਦਾ। ਸ਼ਾਮ ਦਾ ਟਾਈਮ ਹੈ ਜੀ, ਹਵਾ ਬਹੁਤ ਚੱਲ ਰਹੀ ਹੈ, ਠੰਡ ਹੋਈ ਪਈ ਆ ਤੇ ਮੌਸਮ ਖਰਾਬ ਹੋ ਗਿਆ। ਉਧਰ ਆ ਗਏ ਨੇ ਮਨਦੀਪ ਕੱਖ ਲੈ ਕੇ। ਮਨਦੀਪ ਆ ਗਏ ਕੱਖ ਲੈ ਕੇ।
ਆ ਜਾ ਆ ਜਾ ਉਰੇ ਆ ਜਾ, ਇੱਧਰ ਆ ਜਾ।
ਅੱਜ ਅਸੀਂ ਹੋ ਗਏ ਥੋੜੇ ਜਿਹੇ ਕੰਮ ਨੂੰ ਲੇਟ। ਤੇ ਮਨਦੀਪ
ਅੱਜ ਪੱਲੀਆਂ ਨਹੀਂ ਪਾਈਆਂ, ਅੱਜ ਏਦਾਂ ਹੀ ਰੱਸੀਆਂ ਨਾਲੇ ਭਰੀਆਂ ਬੰਨ੍ਹਨੀਆਂ।
ਬੜੇ ਕੱਖ ਲਿਆਂਦੇ ਅੱਜ, ਬੰਨ ਕੇ ਵਧੀਆ ਕਰਿਆ।
ਲੰਬਾਈ ਬਹੁਤ ਆ, ਠੰਡ ਲੱਗ ਜੂਗੀ ਤਾਂ ਹੈਗੀ।
ਹਾਂ ਸਹੀ ਗੱਲ ਹੈ, ਬਹੁਤ ਆ। ਮਨਦੀਪ ਆ ਗਏ ਜੀ ਕੱਖ ਲੈ ਕੇ। ਮੱਝਾਂ ਕਰਤੀਆਂ ਆਪਾਂ ਨੇ ਅੰਦਰ, ਥੋੜਾ ਜਿਹਾ ਹੋ ਗਿਆ ਆਪਾਂ ਨੂੰ ਕਵੇਲਾ। ਹਵਾ ਰਹੀ ਹੈ ਚੱਲ, ਮੌਸਮ ਖਰਾਬ ਹੁੰਦਾ ਹੈ। ਚਲੋ ਵਧੀਆ ਹੀ ਹੈ ਵੈਸੇ ਜੇ ਇੱਕ ਵਾਰ ਮੀਂਹ ਪੈ ਜਾਵੇ ਤਾਂ। ਗੱਲ ਐਵੇਂ ਆ ਵੀ ਗਰਮੀ ਬਹੁਤ ਹੋ ਗਈ ਸੀ 3-4 ਦਿਨ ਤੋਂ, ਜੇ ਮੀਂਹ ਪੈ ਗਿਆ ਨਾ ਤਾਂ ਥੋੜਾ ਜਿਹਾ ਮੌਸਮ 'ਚ ਫਰਕ
ਹੈਗੇ ਚਾਂਸ ਮੀਂਹ ਵਾਲੇ।
ਮੌਸਮ 'ਚ ਫਰਕ ਪੈ ਜਾਊਗਾ, ਨਹੀਂ ਤਾਂ ਗਰਮੀ ਬਹੁਤ ਹੋ ਗਈ ਤੀ, ਹੁਣ ਤੋਂ ਗਰਮੀ ਪੈ ਕੇ ਫਿਰ ਬਹੁਤ ਔਖਾ ਹੋ ਜਾਣਾ ਤਾਂ।
ਮੈਨੂੰ ਰਾਜ ਬਾਈ ਕਹਿਣ ਤਾਂ ਗੱਲ ਕਹਿੰਦਾ ਵੀ ਜੇ ਇੱਕ ਮੀਂਹ ਪੈ ਗਿਆ ਨਾ, ਸਾਰੀ ਬਿਮਾਰੀ ਚੱਕੀ ਜਾਣੀ।
ਹੂੰ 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 ਹਾਂ, ਠੀਕ ਹੈ, ਵਧੀਆ ਗੱਲ ਹੈ।
ਵੀ ਨਹੀਂ ਤਾਂ ਕਣਕਾਂ ਨੂੰ ਹੁਣ ਦੇਖੀ ਤੇਲਾ ਤੂਲਾ ਸਪਰੇਹਾਂ ਹੁਣ ਤੇਲੇ ਵਾਲੀਆਂ ਹੀ ਹੋ ਗਈਆਂ ਕਣਕ ਨੂੰ।
ਪਤਾ ਕਿਆ ਹੈ, ਹੁਣੀ ਤੇ 3-4 ਦਿਨ ਤੇ ਜਿਹੜੀ ਇੰਨੀ ਗਰਮੀ ਪੈ ਰਹੀ ਤੀ, ਉਹਨੇ ਥੋੜਾ ਜਿਹਾ ਜ਼ਿਆਦਾ ਹੀ ਉਹ ਕਰਤੇ ਦਾ।
ਹਾਂ, ਵੀ ਗਰਮੀ ਕਹਿੰਦਾ ਜ਼ਿਆਦਾ ਨਹੀਂ ਤਾਂ 1-1.5 ਮਹੀਨਾ ਐਡਵਾਂਸ ਹੋ ਗਈ, 2 ਮਹੀਨੇ।
ਹਾਂ, ਸਹੀ ਗੱਲ ਹੈ।
ਠੀਕ ਹੈ, ਡੈਰੀ ਕਰਦਾ
ਜੇ ਹੁਣ ਇੱਕ ਮੀਂਹ ਪੈ ਜਾਵੇ ਨਾ, ਥੋੜਾ ਜਿਹਾ ਫਰਕ ਪੈ ਜਾਊਗਾ ਮੌਸਮ ਦਾ, ਲੰਘ ਜਾਣਗੇ 10-15 ਦਿਨ ਤਾਂ ਲੰਘੇ ਜਾਣਗੇ ਆਰਾਮ ਨਾਲ।
ਉਹੀ ਤਾਂ ਗੱਲ ਹੈ।
ਹੂੰ
ਹੁਣ ਇਹ 'ਚ ਇੰਨਾ ਬੁਰਾ ਹਾਲ ਹੈ, ਕਿਆ ਬਣੂਗਾ ਜੂਨ ਜੁਲਾਈ 'ਚ, ਕਿਆ ਬਣੂਗਾ?
ਹੂੰ ਸਹੀ ਗੱਲ ਹੈ।
ਨਹੀਂ ਸਕਦੇ।
ਅੱਜ ਥੋੜਾ ਜਿਹਾ ਆਪਾਂ ਕੰਮ ਨੂੰ ਵੀ ਲੇਟ ਹੈ।
ਬਸ ਅੱਜ ਫਿਰ ਗੁਰਦੁਆਰਾ ਸਾਹਿਬ ਗਏ ਵੀ ਸੀ ਨਾ।
ਚੱਲ ਕੋਈ ਹੂੰ ਟੋਕਾ ਮੈਂ ਕਰਾਂ
ਔਖਾ ਤੂੰ ਕਰ ਲਈ, ਮੈਂ ਪਹਿਲਾਂ ਦੁੱਧ ਪਾਇਆ ਮੈਂ ਭੱਜ ਕੇ।
ਡੈਰੀ 'ਚ।
ਹਾਂ।
ਹਾਂਜੀ, ਅੱਜ ਦੀ ਵੀਡੀਓ ਇੱਥੇ ਤੱਕ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਤੁਸੀਂ ਮੇਰੀ ਵੀਡੀਓ ਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੈ ਤੇ ਤੁਹਾਡੇ ਬਹੁਤ ਸੋਹਣੇ ਸੋਹਣੇ ਮੈਨੂੰ ਕਮੈਂਟ ਆ ਰਹੇ ਹੈ। ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।